ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਜੀ, ਕੱਲ੍ਹ ਇੱਕ ਮਹਾਰਾਸ਼ਟਰ ਦੇ ਵਿੱਚ ਬਹੁਤ ਹੀ ਵੱਡਾ ਜਹਾਜ਼ ਹਾਦਸਾ ਵਾਪਰਿਆ, ਜਿਹਦੇ ਵਿੱਚ ਅਜੀਤ ਪਵਾਰ ਨੂੰ ਲੈ ਕੇ ਉਹਨਾਂ ਦੇ ਨਾਲ ਪੰਜ ਹੋਰ ਵਿਅਕਤੀਆਂ ਦੀ ਮੌਤ ਹੋਈ, ਜਿੱਥੇ ਇੱਕ ਪਾਸੇ ਖਾਸ ਕਰਕੇ ਇੰਡੀਆ ਦੇ ਲੋਕ ਇਸ ਚੀਜ਼ ਨੂੰ ਲੈ ਕੇ ਕਾਫੀ ਅਪਸੈਟ ਹੋਏ, ਕਿਉਂਕਿ ਜਹਾਜ਼ ਕ੍ਰੈਸ਼ ਹੋਣ ਦੀ ਗੱਲ ਕਿਤੇ ਨਾ ਕਿਤੇ ਨਿਕਲ ਕੇ ਜਦੋਂ ਬਾਹਰ ਆਉਂਦੀ ਹੈ, ਚਾਹੇ ਦੇਸਾਂ ਪਰਦੇਸਾਂ 'ਚ ਲੋਕ ਬੈਠੇ ਹੋਣ, ਚਾਹੇ ਇੰਡੀਆ 'ਚ ਹੋਵੇ, ਲੇਕਿਨ ਇਹ ਦਿਲ ਦਹਿਲਾਉਣ ਵਾਲੀ ਦਰਦਨਾਕ ਇੱਕ ਯਾਦ ਬਣ ਕੇ ਰਹਿ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਕੱਲ੍ਹ ਇੱਕ ਵੱਡਾ ਹਾਦਸਾ ਵਾਪਰਿਆ, ਉੱਥੇ ਹੀ ਇੱਕ ਜਿਹੜੇ ਨੇ ਸਾਬਕਾ ਜਿਹੜੇ ਨੇ ਡਿਪਟੀ ਸੀਐਮ sukhjinder randhawa ਵੀ ਉਹਦੇ ਵਿੱਚ ਮੌਜੂਦ ਸਨ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਜਦੋਂ ਉਹ ਉੱਥੇ ਵੀ ਪ੍ਰੈਜ਼ੈਂਟ ਸਨ ਜਹਾਜ਼ ਦੇ ਅੰਦਰ, ਲੇਕਿਨ ਉਹ ਜਿਹੜੇ ਨੇ ਵਾਲ-ਵਾਲ ਬਚ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਮਹਾਰਾਸ਼ਟਰ ਦੇ ਉਪ ਮੰਤਰੀ ਅਜੀਤ ਪਵਾਰ ਦੀ ਜਹਾਜ਼ ਹਾਦਸੇ ਵਿੱਚ ਮੌਤ ਦੇ ਵਿਚਕਾਰ ਜੈਪੁਰ ਹਵਾਈ ਅੱਡੇ ਤੇ ਏਅਰ ਇੰਡੀਆ ਦੀ ਇੱਕ ਉਡਾਨ ਨੂੰ ਲੈਂਡਿੰਗ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਏਅਰ ਇੰਡੀਆ ਦੀ ਉਡਾਨ ਲੈਂਡ ਕਾਰਨ ਇੱਕ ਅਸਫਲ ਰਹੀ। ਦਿੱਲੀ ਤੋਂ ਜੈਪੁਰ ਆ ਰਹੀ ਫਲਾਈਟ AI 1719 ਆਪਣੀ ਪਹਿਲੀ ਕੋਸ਼ਿਸ਼ ਵਿੱਚ ਲੈਂਡ ਕਰਨ ਵਿੱਚ ਅਸਫਲ ਰਹੀ। ਜਹਾਜ਼ ਰਨਵੇ ਨੂੰ ਛੂਹ ਗਿਆ ਤੇ ਉਡਾਨ ਭਰਨ ਲਈ ਵਾਪਸ ਆ ਗਿਆ। ਦੂਜੀ ਕੋਸ਼ਿਸ਼ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਾਇਲਟ ਦੇ ਦੁਪਹਿਰ 1:05 ਵਜੇ ਲੈਂਡ ਕਰਨ ਦੀ ਕੋਸ਼ਿਸ਼ ਕੀਤੀ। ਜਹਾਜ਼ ਰਨਵੇ ਨੂੰ ਛੂਹਣ ਤੋਂ ਬਾਅਦ ਵਾਪਸ ਉਡਾਨ ਭਰਨ ਲਈ ਆਇਆ। ਸੈਂਡਿੰਗ ਪਹੁੰਚ ਅਸੰਤੁਲਨ ਕਾਰਨ ਲੈਂਡਿੰਗ ਸੰਭਵ ਨਹੀਂ ਹੋ ਸਕੀ। ਦੂਜੀ ਕੋਸ਼ਿਸ਼ 10 ਮਿੰਟ ਬਾਅਦ ਸਫਲ ਰਹੀ। ਕਾਂਗਰਸ ਆਗੂ ਸੁਖਜਿੰਦਰ ਸਿੰਘ ਰੰਧਾਵਾ ਦੀ ਉਡਾਨ ਵਿੱਚ ਸਵਾਰ ਸਨ। ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਸਿੰਘ ਰੰਧਾਵਾ ਵੀ ਉਸ ਟਾਈਮ ਉਡਾਨ ਦੇ ਵਿੱਚ ਮੌਜੂਦ ਸਨ, ਲੇਕਿਨ ਉਹਨਾਂ ਦੀ ਬਚਤ ਹੋ ਗਈ ਹੈ। ਬੁੱਧਵਾਰ ਸਵੇਰੇ 8:45 ਵਜੇ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਦੌਰਾਨ ਇੱਕ ਚਾਰਟਰਡ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ 46 ਸਾਲਾ ਅਜੀਤ ਪਵਾਰ ਦੇ ਸੁਰੱਖਿਅਤ ਗਾਰਡ, ਦੋ ਪਾਇਲਟ ਤੇ ਇੱਕ ਮਹਿਲਾ ਚਾਲਕ ਦਲ ਮੈਂਬਰ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਅਜੀਤ ਪਵਾਰ ਮਹਾਰਾਸ਼ਟਰ ਪੰਚਾਇਤ ਚੋਣ ਲਈ ਇੱਕ ਰੈਲੀ ਨੂੰ ਸੰਬੋਧਨ ਕਰਨ ਲਈ ਬਾਰਾਮਤੀ ਪਹੁੰਚੇ ਸਨ। ਮਹਾਰਾਸ਼ਟਰ ਹਵਾਬਾਜ਼ੀ ਵਿਭਾਗ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਜਹਾਜ਼ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਲਈ ਆ ਰਿਹਾ ਸੀ। ਪਾਇਲਟ ਸ਼ੁਰੂ ਹੋਣ ਤੇ ਰਨਵੇ ਨੂੰ ਸਾਫ਼-ਸਾਫ਼ ਨਹੀਂ ਦੇਖ ਸਕਿਆ, ਇਸ ਲਈ ਉਹਨੇ ਜਹਾਜ਼ ਉੱਚ ਉਚਾਈ ਤੇ ਚੁੱਕਿਆ। ਬਾਰਾਮਤੀ ਦੇ ਰਨਵੇ 11 ਤੇ ਲੈਂਡ ਕਰਨ ਦੂਜੀ ਕੋਸ਼ਿਸ਼ ਕੀਤੀ ਗਈ, ਫਿਰ ਜਹਾਜ਼ ਰਨਵੇ ਤੋਂ ਫਿਸਲ ਗਿਆ ਤੇ ਹਾਦਸਾ ਗ੍ਰਸਤ ਹੋ ਗਿਆ। ਯਾਨੀ ਕਿ Sukhjinder ਸਿੰਘ ਰੰਧਾਵਾ ਜੋ ਡਿਪਟੀ ਸੀਐਮ ਨੇ, ਉਹ ਵਾਲ-ਵਾਲ ਬਚ ਚੁੱਕੇ ਨੇ। ਸੱਚੇ ਪਾਤਸ਼ਾਹ ਉਹਨਾਂ ਦੀ ਚਲੋ ਲੰਮੀ ਉਮਰ ਕਰੇ। ਲੇਕਿਨ ਜਿਹੜੇ ਅਜੀਤ ਪਵਾਰ ਨੇ, ਉਹ 46 ਸਾਲ ਦੇ ਸੀ, ਉਹਨਾਂ ਦੇ ਨਾਲ ਪੰਜ ਜਣਿਆਂ ਦੀ ਹੋਰ ਮੌਤ ਹੋ ਗਈ ਹੈ। ਰੱਬ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਲੇਕਿਨ ਇਹੋ ਜਿਹੇ ਜਿਹੜੇ ਹਾਦਸੇ ਨੇ, ਅਕਸਰ ਹੀ ਕਿਤੇ ਨਾ ਕਿਤੇ ਹਰੇਕ ਦੇ ਦਿਲ ਦੇ ਉੱਪਰ ਜਿਹੜੀ ਹੈ ਇੱਕ ਮਾੜੀ ਜਿਹੜਾ ਹੈ ਨਿਸ਼ਾਨ ਛੱਡ ਜਾਂਦੇ ਨੇ, ਕਿਉਂਕਿ ਉਸ ਉਡਾਨ ਸਮੇਂ ਸ਼ਾਇਦ ਹੋਰ ਵੀ ਵਿਅਕਤੀ ਉਹਦੇ ਵਿੱਚ ਮੌਜੂਦ ਹੋਣ, ਲੇਕਿਨ ਜਿਹੜੇ ਖਾਸ ਨਾਮ ਨਿਕਲ ਕੇ ਬਾਹਰ ਆ ਜਾਂਦੇ ਨੇ। ਜੇ ਆਪਾਂ ਗੱਲ ਕਰੀਏ ਕੋਈ ਡਿਪਟੀ ਕਮਿਸ਼ਨਰ ਹੈ ਜਾਂ ਡਿਪਟੀ ਕੋਈ ਪ੍ਰੈਜ਼ੈਂਟ ਵਿੱਚ ਸਾਬਕਾ ਮੰਤਰੀ ਹੈ, ਉਹਨਾਂ ਲੋਕਾਂ ਦੀ ਪਹਿਚਾਣ ਤਾਂ ਜਿਹੜੀ ਸਾਫ਼ ਹੋ ਕੇ ਬਾਹਰ ਆ ਜਾਂਦੀ ਹੈ, ਲੇਕਿਨ ਆਮ ਵਿਅਕਤੀ ਜਿਹੜੇ ਆਪਣੇ ਵਰਗੇ ਜਿਹੜੇ ਆਮ ਹੀ ਲੋਕ ਇਹਨਾਂ 'ਚ ਸਫ਼ਰ ਕਰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਸ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਲੇਕਿਨ ਚਲੋ ਆਮ ਹੋਣ, ਖਾਸ ਹੋਣ, ਲੇਕਿਨ ਰੱਬ ਸਾਰਿਆਂ ਦੀ ਹੀ ਜਿਹੜੀ ਹੈ ਆਤਮਾ ਨੂੰ ਸ਼ਾਂਤੀ ਦੇਵੇ। ਤੇ ਲੇਕਿਨ ਇਹ ਇੱਕ ਦਰਦਨਾਕ ਹਾਦਸਾ ਜਿੱਥੇ ਲੋਕਾਂ ਦੇ ਮਨਾਂ ਦੇ ਉੱਤੇ ਗਹਿਰਾ ਅਸਰ ਛੱਡ ਗਿਆ ਹੈ।